ਸਾਧ ਕੈ ਸੰਗਿ ਅਗੋਚਰੁ ਮਿਲੈ, ਸਾਧ ਕੈ ਸੰਗਿ ਸਦਾ ਪਰਫੁਲੈ। ਸਾਧ ਕੈ ਸੰਗਿ ਆਵਹਿ ਬਸਿ ਪੰਚਾ, ਸਾਧਸੰਗਿ ਅੰਮ੍ਰਿਤ ਰਸੁ ਭੁੰਚਾ। ਸਾਧਸੰਗਿ ਹੋਇ ਸਭ ਕੀ ਰੇਨ, ਸਾਧ ਕੈ ਸੰਗਿ ਮਨੋਹਰ ਬੈਨ। ਸਾਧ ਕੈ ਸੰਗਿ ਨ ਕਤਹੂੰ ਧਾਵੈ, ਸਾਧਸੰਗਿ ਅਸਥਿਤਿ ਮਨੁ ਪਾਵੈ। ਸਾਧ ਕੈ ਸੰਗਿ ਮਾਇਆ ਤੇ ਭਿੰਨ, ਸਾਧਸੰਗਿ ਨਾਨਕ ਪ੍ਰਭ ਸੁਪ੍ਰਸੰਨ। ਸਾਧ ਕੈ ਸੰਗਿ ਅਗੋਚਰੁ ਮਿਲੈ, ਸਾਧ ਕੈ ਸੰਗਿ ਸਦਾ ਪਰਫੁਲੈ। ਸਾਧ ਕੈ ਸੰਗਿ ਆਵਹਿ ਬਸਿ ਪੰਚਾ, ਸਾਧਸੰਗਿ ਅੰਮ੍ਰਿਤ ਰਸੁ ਭੁੰਚਾ। ਸਾਧਸੰਗਿ ਹੋਇ ਸਭ ਕੀ ਰੇਨ, ਸਾਧ ਕੈ ਸੰਗਿ ਮਨੋਹਰ ਬੈਨ। ਸਾਧ ਕੈ ਸੰਗਿ ਨ ਕਤਹੂੰ ਧਾਵੈ, ਸਾਧਸੰਗਿ ਅਸਥਿਤਿ ਮਨੁ ਪਾਵੈ। ਸਾਧ ਕੈ ਸੰਗਿ ਮਾਇਆ ਤੇ ਭਿੰਨ, ਸਾਧਸੰਗਿ ਨਾਨਕ ਪ੍ਰਭ ਸੁਪ੍ਰਸੰਨ। ਸਾਧ ਕੈ ਸੰਗਿ ਮਾਇਆ ਤੇ ਭਿੰਨ, ਸਾਧਸੰਗਿ ਨਾਨਕ ਪ੍ਰਭ ਸੁਪ੍ਰਸੰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਜਸ ਗਾਇਨ ਕਰਦੇ ਹੋਏ ਗੁਰਦੇਵ ਉਪਦੇਸ਼ ਕਰਦੇ ਹਨ, ਸਾਧ ਕੇ ਸੰਗ ਅਗੋਚਰ ਮਿਲੈ, ਸਾਧ ਕੇ ਸੰਗ ਸਦਾ ਪ੍ਰਫੁੱਲੇ। ਜਿਸ ਪ੍ਰਭੂ ਨੂੰ ਆਪਾਂ ਕਹਿੰਦੇ ਹਾਂ ਨਾ ਕਿ ਸਾਡੀ ਤਾਂ ਸਮਝ ਵਿੱਚ ਹੀ ਨਹੀਂ ਆਉਂਦਾ, ਕੌਣ ਹੈ ਸਿਰਜਣਹਾਰ, ਕੌਣ ਹੈ ਰਚੈਤਾ, ਕੌਣ ਹੈ ਏਕਮਕਾਰ ਵਾਹਿਗੁਰੂ। ਜਦੋਂ ਸਾਧ ਸੰਗਤ ਪ੍ਰਾਪਤ ਹੁੰਦੀ ਹੈ ਨਾ, ਤੇ ਇਹੋ ਜਿਹੀ ਬਰਕਤ ਹੁੰਦੀ ਹੈ ਕਿ ਅਗੋਚਰ ਪ੍ਰਭੂ ਹੈ, ਜਿਹੜਾ ਦਿਖਦਾ ਨਹੀਂ, ਤੇ ਉਸ ਦੇ ਨਾਲ ਵੀ ਮਿਲਾਪ ਹੁੰਦਾ ਹੈ। ਸਾਧ ਕੇ ਸੰਗ ਸਦਾ ਪ੍ਰਫੁੱਲੇ, ਹਰ ਪੱਖੋਂ ਆਪਾਂ ਪ੍ਰਫੁੱਲਿਤ ਹੁੰਦੇ ਹਾਂ, ਆਤਮਿਕ ਪੱਖੋਂ, ਸਰੀਰਕ ਪੱਖੋਂ। ਸਾਧ ਕੇ ਸੰਗ ਆਵੇ ਬਸ ਪੰਚਾ, ਪੰਜ ਜਿਹੜੇ ਬੈਰੀ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਆਪਣੇ ਬਸ ਵਿੱਚ ਆ ਜਾਂਦੇ ਨੇ। ਸਾਧ ਸੰਗ ਅੰਮ੍ਰਿਤ ਰਸ ਭੁੰਚਾ। ਤੇ ਇਸ ਵਿਸ਼ ਸਾਗਰ ਦੇ ਵਿੱਚ, ਸੰਸਾਰ ਨੂੰ ਬਿਖ ਸਾਗਰ ਕਿਹਾ ਹੈ ਨਾ, ਉਸ ਦੇ ਵਿੱਚ ਵੀ ਆਪਾਂ ਨੂੰ ਅੰਮ੍ਰਿਤ ਚਖਣ ਨੂੰ ਮਿਲਦਾ ਹੈ। ਅੰਮ੍ਰਿਤ ਪੀਂਦੇ ਆਪਾਂ ਕੀਰਤਨ ਦਾ, ਪ੍ਰਭੂ ਨਾਮ ਦਾ। ਸਾਧ ਸੰਗ ਹੋਏ ਸਭ ਕੀ ਰੇਨ, ਸਾਧ ਕੇ ਸੰਗ ਮਨੋਹਰ ਬੈਨ। ਜਦੋਂ ਸਾਧ ਸੰਗਤ ਪ੍ਰਾਪਤ ਹੋ ਜਾਂਦੀ ਹੈ ਤਾਂ ਇੰਨੀ ਨਿਮਰਤਾ ਆ ਜਾਂਦੀ, ਬੰਦਾ ਸਾਰਿਆਂ ਅੱਗੇ ਕਹਿੰਦਾ ਕਿ ਮੈਂ ਠੀਕ ਹੈ ਜੀ, ਤੁਸੀਂ ਸਾਡੇ ਨਾਲੋਂ ਚੰਗੇ ਹੋ, ਤੇ ਸਾਰਿਆਂ ਦੇ ਚਰਨ ਧੂੜ ਬਣਦਾ ਬੰਦਾ। ਸਾਧ ਕੇ ਸੰਗ ਮਨੋਹਰ ਬੈਨ, ਤੇ ਕੋਈ ਹੰਕਾਰ ਨਹੀਂ ਹੁੰਦਾ, ਤੇ ਜਿਹੜੀ ਬਾਣੀ ਹੈ ਨਾ, ਬਹੁਤ ਹੀ ਮਿੱਠੀ ਹੋ ਜਾਂਦੀ, ਮਨੋਹਰ ਹੁੰਦੀ ਹੈ, ਦੂਜਿਆਂ ਦੇ ਮਨਾਂ ਨੂੰ ਜਿੱਤ ਲੈਂਦੀ, ਉਹ ਬਾਣੀ ਨਾਲ ਹੀ ਦੂਜਿਆਂ ਨੂੰ ਜਿੱਤ ਲੈਂਦਾ, ਫਤਿਹ ਕਰ ਲੈਂਦਾ। ਸਾਧ ਕੇ ਸੰਗ ਨ ਕਤਹੂੰ ਧਾਵੇ, ਭਟਕਣਾ ਸਾਰੀ ਮੁੱਕ ਜਾਂਦੀ ਹੈ ਸਾਧੂ ਦੇ ਸੰਗਤ ਦੇ ਵਿੱਚ, ਕਿਉਂਕਿ ਮਾਰਗਦਰਸ਼ਨ ਹੋ ਜਾਂਦਾ ਨਾ। ਸਾਧ ਸੰਗ ਅਸਥਿਤ ਮਨ ਪਾਵੇ, ਜਿਹੜਾ ਮਨ ਸਾਰੇ ਪਾਸੇ ਭੱਜਦਾ, ਉਹਨੂੰ ਵੀ ਟਿਕਾ ਮਿਲਦਾ ਹੈ। ਸਾਧ ਕੇ ਸੰਗ ਮਾਇਆ ਤੇ ਭਿੰਨ, ਇਹ ਜਿਹੜੀ ਮਾਇਆ ਨਾ, ਫਿਰ ਆਪਣਾ ਪ੍ਰਭਾਵ ਨਹੀਂ ਪਾਉਂਦੀ।
ਆਪਾਂ ਨੂੰ ਭਟਕਾ ਨਹੀਂ ਸਕਦੀ। ਸਾਧ ਸੰਗਿ ਨਾਨਕ ਪ੍ਰਭ ਸੁਪ੍ਰਸੰਨ। ਦੇਖੋ, ਜਦੋਂ ਆਪਾਂ ਸਾਧ ਸੰਗਤ ਦੇ ਵਿੱਚ ਹੁੰਦੇ ਨਾ, ਤੇ ਪ੍ਰਭੂ ਨਾ ਕੇਵਲ ਪ੍ਰਸੰਨ ਬਲਕਿ ਬਹੁਤ ਜ਼ਿਆਦਾ ਖੁਸ਼ ਹੁੰਦੇ। ਹੁਣ ਜੇ ਆਪਣਾ ਕੋਈ ਬੱਚਾ ਮਾੜੀ ਸੰਗਤ 'ਚ ਹੋਵੇ, ਕੀ ਆਪਾਂ ਖੁਸ਼ ਹੋਵਾਂਗੇ? ਆਪਾਂ ਕਦੇ ਵੀ ਖੁਸ਼ ਨਹੀਂ ਨਾ ਹੋਵਾਂਗੇ। ਆਪਾਂ ਤਾਂ ਖੁਸ਼ ਹੋਵਾਂਗੇ ਬੱਚਾ ਚੰਗੀ ਸੰਗਤ 'ਚ ਹੋਵੇ। ਇਸ ਤਰ੍ਹਾਂ ਜਿਹੜਾ ਆਪਣਾ ਮਾਤਾ ਪਿਤਾ, ਆਪਣਾ ਪ੍ਰਭੂ ਹੈ, ਆਪਣਾ ਸਿਰਜਣਹਾਰ ਹੈ, ਉਹ ਬਹੁਤ ਪ੍ਰਸੰਨ ਹੁੰਦਾ ਆਪਣੇ ਤੇ, ਬਹੁਤ ਆਸ਼ੀਰਵਾਦ ਦੀ ਬਾਰਿਸ਼ ਹੁੰਦੀ ਹੈ ਆਪਣੀ ਤੇ, ਜਦੋਂ ਆਪਾਂ ਪ੍ਰਭੂ ਭਗਤ ਜਨਾਂ ਦੀ, ਸਾਧ ਜਨਾਂ ਦੀ ਸੰਗਤ ਵਿੱਚ ਹੁੰਦੇ ਹਾਂ। ਸਾਧ ਸੰਗਿ ਨਾਨਕ ਪ੍ਰਭ ਸੁਪ੍ਰਸੰਨ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।